ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਪ੍ਰੋਫੈਸਰ ਸੁਮੇਧ ਸਿੰਘ ਸੀਤਾ ਦੀ ਅਗਵਾਈ ਦੇ ਹੇਠ ਅੱਜ ਇੱਕ ਨਿੱਜੀ ਹੋਟਲ ਵਿਖੇ ਅਕਾਲੀ ਦਲ ਦੀ ਭਰਤੀ ਮੁਹਿੰਮ ਦੇ ਤਹਿਤ ਵੱਡੇ ਪੱਧਰ ਤੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਅਕਾਲੀ ਵਰਕਰਾਂ ਨੇ ਹਿੱਸਾ ਲਿਆ। ਪਰ ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਪ ਪਾਰਟੀ ਦੇ ਅੱਧੇ ਦਰਜਨ ਤੋਂ ਵੱਧ ਵਰਕਰਾਂ ਨੂੰ ਸੁਮੇਧ ਸੀਤਾ ਦੇ ਵੱਲੋਂ ਅਕਾਲੀ ਦਲ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਸ ਆਯੋਜਨ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਅਕਾਲੀ ਦਲ ਦੇ NKSHARMA ਨੇ ਭਰਤੀ ਹੋਏ ਆਪ ਪਾਰਟੀ ਦੇ ਵਰਕਰਾਂ ਦੇ ਸਰੋਪਾ ਪਾ ਕੇ ਪਾਰਟੀ ਵਿੱਚ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਤੇ ਹਲਕਾ ਸ਼ੁਤਰਾਣਾ ਤੋਂ ਅਕਾਲੀ ਦਲ ਦੇ ਕਬੀਰ ਦਾਸ ਵੀ ਇੱਥੇ ਸ਼ਾਮਿਲ ਰਹੇ। ਇਸ ਪ੍ਰੋਗਰਾਮ ਤੋਂ ਬਾਅਦ NKSHARMA ਨੇ ਪ੍ਰੈਸ ਵਾਰਤਾ ਰਾਹੀਂ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਸ਼ਾਂਤੀ ਭਰਾ, ਸ਼ਾਂਤੀ।
ਸੀੜਾ ਜੀ।
ਸ਼ਾਂਤੀ ਸ੍ਰੀ ਅਕਾਲ ਜੀ।
ਹਾਂਜੀ ਸਰ।
ਮੈਂ ਆਪਣੇ ਵੱਲੋਂ ਮੇਰੇ ਛੋਟੇ ਵੀਰ ਸਮੀਰ ਸੀਡਾ ਜੀ, ਹੈਪੀ ਲੌਡ ਜੀ ਔਰ ਮੇਰੇ ਵੱਡੇ ਭਰਾ ਕਬੀਰ ਦਾਸ ਜੀ, ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਦੇਖੋ ਤੁਸੀਂ ਕਿੱਡੀ ਵੱਡੀ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ। ਇਹ ਇਕੱਲੇ ਸਾਡੇ ਸਰਕਲ ਡੈਲੀਗੇਟ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੀ। ਅੱਜ ਤਿੰਨ ਮੀਟਿੰਗਾਂ ਮੇਰੀਆਂ ਇਕੱਲੇ ਪਟਿਆਲੇ 'ਚ, ਇੱਕ ਅੰਦਰ ਮੋਹਨ ਸਿੰਘ ਜੀ ਬਜਾਜ ਸਾਹਿਬ ਉੱਥੇ ਆ, ਫਿਰ ਪਟਿਆਲਾ 2 ਦੀ ਸਾਡੇ ਬਿੱਟੂ ਚੱਠਾ ਜੀ ਨੇ ਰੱਖੀ ਹੋਈ ਆ, ਤੇ ਮੈਂ ਸਮਾਣਾ, ਸ਼ੁਤਰਾਣਾ, ਘਨੌਰ, ਸਨੌਰ, ਪਟਿਆਲਾ ਇੱਥੇ ਮੀਟਿੰਗਾਂ ਕਰੀਆਂ। ਹੁਣ ਲੋਕ ਬਾਦਲ ਸਾਹਿਬ ਦੇ ਕੀਤੇ ਹੋਏ ਕੰਮ, ਉਹਨਾਂ ਦੇ ਸੋਸ਼ਲ ਵੈਲਫੇਅਰ ਦੀਆਂ ਸਕੀਮਾਂ, ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ ਤੇ ਗਰੀਬਾਂ ਨੂੰ ਸਕਾਲਰਸ਼ਿਪ ਸਕੀਮ, ਆਟਾ ਦਾਲ ਸ਼ਗਨ ਸਕੀਮ, ਪੈਨਸ਼ਨ ਸਕੀਮ, ਜੋ ਸਾਡੀ ਸਰਕਾਰ 'ਚ ਨਿਰਵਿਘਨ ਚੱਲਦੀਆਂ ਰਹੀਆਂ, ਅੱਜ ਲੋਕਾਂ ਨੂੰ ਯਾਦ ਆ ਰਹੀਆਂ। ਇਸੇ ਕਰਕੇ ਵੱਡੀ ਗਿਣਤੀ 'ਚ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ। ਅੱਜ ਤੁਸੀਂ ਦੇਖਦੇ ਵੀ ਕਿੰਨੇ ਸੀਨੀਅਰ ਲੀਡਰ ਆਮ ਆਦਮੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ, ਕਿਉਂਕਿ ਇਹਨਾਂ ਨੇ ਜਾਲੀਪਣਾ ਜਿਹੜਾ ਇਸ ਪਾਰਟੀ ਦਾ ਦੇਖ ਲਿਆ। ਅੱਜ ਤੁਸੀਂ ਦੇਖੋ 20 ਕਰੋੜ ਰੁਪਈਆ ਐਮੀਨੈਂਸ ਸਕੂਲਾਂ ਤੇ ਪਾਰਟੀ ਖਰਚ ਕਰ ਰਹੀ ਹੈ। ਕਾਹਦੇ ਤੇ ਆ 20 ਕਰੋੜ ਰੁਪਈਆ? ਜਿਹੜੇ ਗੇਟ ਲੱਗੇ ਹੋਏ ਆ ਨਾ ਜੀ, ਉੱਥੇ ਪੋਚਾ ਮਾਰ ਕੇ ਥੱਲੇ ਐਮੀਨੈਂਸ ਲਿਖ ਦਿੰਦੇ, ਜਦ ਕਿ ਸਕੂਲਾਂ ਦੀ ਹਾਲਤ ਇਹ ਆ, 60,000 ਟੀਚਰਾਂ ਦੀ ਕਮੀ ਆ ਸਕੂਲਾਂ 'ਚ। ਸਾਡੇ ਟਾਈਮ ਤੇ ਪੰਜਾਬ 'ਚ 21,000 ਸਕੂਲ ਤੇ ਟੀਚਰਾਂ ਦੀ ਘਾਟ ਕਰਕੇ 19,000 ਸਕੂਲ punjab 'ਚ ਰਹਿ ਗਏ, 2000 ਸਕੂਲ ਬੰਦ ਹੋ ਗਏ। ਸਾਡੀ ਸਰਕਾਰ 'ਚ ਦੂਸਰੇ ਨੰਬਰ ਤੇ ਸੀਗਾ ਐਜੂਕੇਸ਼ਨ ਪੂਰੇ ਦੇਸ਼ 'ਚ, ਤੇ ਹੁਣ ਤਾਂ ਕੋਈ ਨੰਬਰ ਹੀ ਨਹੀਂ ਰਿਹਾ। ਫਿਰ ਜਿਹੜੇ 30 ਬੱਚਿਆਂ ਪਿੱਛੇ ਇੱਕ ਟੀਚਰ ਤਾਂ ਸਾਡੀ ਸਰਕਾਰ 'ਚ, ਹੁਣ 47 ਬੱਚਿਆਂ ਪਿੱਛੇ ਇੱਕ ਟੀਚਰ। ਸਾਡੇ ਟਾਈਮ ਤੇ ਜਿਹੜਾ ਡ੍ਰੌਪ ਰੇਟ ਆ ਬੱਚਿਆਂ ਦਾ 10ਵੀਂ ਤੋਂ ਬਾਅਦ 12% ਦਾ, ਹੁਣ 18% ਤੱਕ ਬੱਚਿਆਂ ਦਾ ਜਿਹੜਾ ਡ੍ਰੌਪ ਰੇਟ ਵਧ ਗਿਆ। ਪੰਜਾਬ 'ਚ ਨਵਾਂ ਬਿਜ਼ਨਸਮੈਨ ਨਹੀਂ ਆ ਰਿਹਾ, ਰੋਜ਼ ਬੰਬ ਬਲਾਸਟ ਥਾਣਿਆਂ 'ਚ ਹੋ ਰਹੇ ਆ। ਯੁੱਧ ਨਸ਼ਿਆਂ ਵਿਰੁੱਧ, ਇਹ ਕੋਈ ਨਸ਼ਿਆਂ ਦੇ ਵਿਰੁੱਧ ਯੁੱਧ ਥੋੜੀ ਆ, ਇਹ ਤਾਂ ਨਸ਼ਿਆਂ ਦੇ ਵਾਸਤੇ ਪਬਲਿਸਿਟੀ ਆ ਕੱਲੀ। ਅੱਜ ਤੁਸੀਂ ਦੇਖੋ ਪਟਿਆਲੇ 'ਚ ਇੱਕ ਸਰਪੰਚਣੀ ਦਾ ਘਰ ਵਾਲਾ ਫੜਿਆ ਗਿਆ, ਉਹਦੇ ਤੋਂ 72 ਕਿਲੋ ਦਾ ਭੁੱਕੀ ਫੜੀ ਗਈ, ਮੇਰੇ ਖਿਆਲ ਪਤਾ ਨਹੀਂ 50 ਕਿਲੋ ਡੋਡੇ ਫੜੇ ਗਏ, 77 ਕਿਲੋ ਗਾਂਜਾ ਫੜਿਆ ਗਿਆ ਤੇ ਉਹਦੀਆਂ ਫੋਟੋਆਂ ਘਨੌਰ ਤੇ ਸਨੌਰ ਦੇ ਐਮਐਲਏ ਨਾਲ ਆ ਦੇਖ ਲਿਓ। ਆਹ ਫੋਟੋ, ਆਹ ਸਰਪੰਚ ਦਾ ਘਰ ਵਾਲਾ ਹੈ, ਆ ਸਾਡੇ ਪਹਿਲਵਾਨ ਸਾਹਿਬ ਆ, ਸਾਡੀ ਸਰਕਾਰ 'ਚ ਇਹਨਾਂ ਦੀ ਚੜ੍ਹਾਈ ਤੇ ਕਬੱਡੀ ਕਰਕੇ ਐਮਐਲਏ ਬਣ ਗਏ ਤੇ ਹੁਣ ਪੰਜਾਬ 'ਚ ਟਰਾਲੀ ਚੋਰ ਦੇ ਨਾਂ ਨਾਲ ਜਾਣੇ ਜਾਂਦੇ।
ਸ਼ਰਮਾ ਜੀ, ਅਕਾਲ ਆਪ ਦਾ ਕਿਤੇ ਗੱਲ ਚੱਲ ਰਹੀ ਹੈ ਕਿ ਬੀਜੇਪੀ ਨਾਲ ਅੰਦਰ ਖਾਤੇ ਸਮਝੌਤਾ ਹੋ ਰਿਹਾ ਕੋਈ ਆਪ ਦਾ ਬੀਜੇਪੀ ਨਾਲ, ਔਰ ਉਸ ਦਾ ਪੰਜਾਬ ਦੀ ਸਿਆਸਤ ਤੇ ਕੀ ਪ੍ਰਭਾਵ ਪੈ ਸਕਦਾ? ਉਹ ਤੁਹਾਡੀ ਪਾਰਟੀ ਦਾ ਵੀ ਕਿਸੇ ਨਾਲ ਕੋਈ ਅਲਾਇੰਸ?
ਭਾਜੀ ਫਰਕ ਆ ਪੈਣਾ, ਸ਼ੁਰੂ ਤੋਂ ਹੀ ਸਮਝੌਤਾ ਤਾਂ ਭਗਵੰਤ ਮਾਨ ਦਾ ਛਿੱਕ ਮਾਰਨ ਤੋਂ ਪਹਿਲਾਂ ਵੀ ਹੋਮ ਮਿਨਿਸਟਰ ਨੂੰ ਪੁੱਛਦਾ ਤਾਂ, ਜਦੋਂ ਐਨਐਸਏ ਲਾਈ, ਅੰਦਰ ਕਰਵਾਏ, ਸਾਰਾ ਕੁਝ ਹੋਇਆ, ਕਿਸਾਨਾਂ ਨੂੰ ਘਰ ਬੁਲਾ ਕੇ ਅਰੈਸਟ ਕਰਿਆ ਗਿਆ। ਹੋਇਆ ਕਦੇ ਪੰਜਾਬ ਦੇ ਇਤਿਹਾਸ 'ਚ? ਅੱਜ ਬਾਦਲ ਸਾਹਿਬ ਯਾਦ ਆਉਂਦੇ ਹੁਣ ਯੂਨੀਅਨਾਂ ਨੂੰ, ਜਦੋਂ ਮਾੜੀ ਜਿਹੀ ਹੜਤਾਲ ਕਰਦੇ ਤੇ ਬਾਦਲ ਸਾਹਿਬ ਬੁਲਾਉਂਦੇ ਤੇ ਗੱਲਬਾਤ ਕਰਦੇ ਤੇ ਅੱਧੇ ਮਸਲੇ ਹੱਲ ਹੋ ਜਾਂਦੇ ਤੇ ਅੱਧੇ ਅੱਗੇ ਡੈਫਰ ਹੋ ਜਾਂਦੇ।
ਜੇ ਸਮਝੌਤਾ ਸਿਰੇ ਚੜ ਗਿਆ, ਅਗਲੀਆਂ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਤੇ ਕੀ ਪ੍ਰਭਾਵ ਪੈ ਸਕਦਾ, ਕੀ ਕਹਿੰਦੇ ਹੋ ਤੁਸੀਂ?
ਉਹ ਜੀ ਪੰਜਾਬ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਸੋ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਵੀ ਪੰਜਾਬ ਦੀ ਤਰੱਕੀ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ 'ਚ ਬੇਰੁਜ਼ਗਾਰੀ ਦੂਰ ਕੌਣ ਕਰ ਸਕਦਾ? ਸ਼੍ਰੋਮਣੀ ਅਕਾਲੀ ਦਲ। ਸੋ ਅਸੀਂ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ, 27 'ਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਊਗਾ, ਜੋ ਮਰਜ਼ੀ ਤੋੜ ਫੋੜ ਕਰ।
ਸ਼ਰਮਾ ਜੀ, ਇੱਕ ਸਕੂਲਾਂ ਨੂੰ ਲੈ ਕੇ ਖਾਸ ਤੌਰ ਤੇ ਇੱਕ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਬਣਾਓ ਸਰਕਾਰੀ ਸਕੂਲਾਂ ਦੇ ਵਿੱਚ, ਜਿਹੜਾ ਕੋਈ ਮੰਤਰੀ ਆਉਂਦਾ ਉਹਦੀ ਵੀਡੀਓ ਬਣਾਓ, ਉਹਦੀ ਵੀਡੀਓ ਪਾ ਕੇ ਜਿਹੜੀ ਆ ਉਹਦੀ ਪ੍ਰਚਾਰ ਹੋ ਸਕੇ। ਕਿਵੇਂ ਵੇਖ ਰਹੇ ਹੋ? ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ ਕਿ ਮੀਡੀਆ ਦਾ ਕੰਮ ਕਰਾਇਆ ਜਾ ਰਿਹਾ ਹੈ ਸਕੂਲ ਦੇ ਪ੍ਰਿੰਸੀਪਲਾਂ ਤੋਂ ਸਕੂਲਾਂ ਦੇ।
ਭਾਜੀ ਇਹ ਪਾਰਟੀ ਹਵਾ 'ਚ ਸੋਸ਼ਲ ਮੀਡੀਆ ਕਰਕੇ ਆਈ ਸੀ, ਸੋਸ਼ਲ ਮੀਡੀਆ ਨੇ ਇਸ ਪਾਰਟੀ ਦਾ ਬੇੜਾ ਗਰਕ ਕਰਨਾ। ਤੁਸੀਂ ਦੱਸੋ, 2000 ਸਕੂਲ ਬੰਦ ਹੋ ਗਏ, 60,000 ਅਧਿਆਪਕ ਨਹੀਂ ਹੈ, ਡ੍ਰੌਪ ਰੇਟ 6% ਵੱਧ ਗਿਆ, ਤੇ ਇਹਨਾਂ ਦੀਆਂ ਫੋਟੋਆਂ ਨਾਲ ਪੰਜਾਬ ਦਾ ਭਲਾ ਹੋ ਜਾਊਗਾ? ਪੰਜਾਬ ਦਾ ਨੌਜਵਾਨ ਇੰਟੈਲੀਜੈਂਟ ਹੋ ਜਾਊਗਾ? ਪੰਜਾਬ ਦਾ ਬੇੜਾ ਗਰਕ ਕਰਦੇ 1,54,000 ਕਰੋੜ ਦਾ ਕਰਜ਼ਾ ਚੜਾ ਦਿਆ ਇਹਨਾਂ ਨੇ। GSDP ਦਾ 46% ਕਰਜ਼ਾ ਹੋ ਗਿਆ, ਪੰਜਾਬ ਕਦੇ ਹੀ ਦਿਵਾਲੀਆ ਹੋ ਸਕਦਾ। ਸੋ ਕੱਲੀ ਪਬਲਿਸਿਟੀ ਲਿਪਾ ਪੋਚੀ ਕਰ ਰਹੇ ਆ। ਤੁਸੀਂ ਦੇਖਿਓ, 27 ਪਿੰਡਾਂ 'ਚ ਲੋਕਾਂ ਨੇ ਢਾਹ ਕੇ ਕੁੱਟਣਾ ਇਹਨਾਂ ਦੇ ਅੰਦਰ।
ਠੀਕ ਹੈ ਸਰ, ਠੀਕ ਹੈ। ਭਰਤੀ ਕਿੰਨੇ ਕੁ ਲੱਖ ਹੋ ਗਈ ਹੈ?
ਭਰਤੀ।